ਆਪਾਂ ਬਣਾਵਾਂਗੇ ਦਹੀਂ ਮਸਾਲਾ ਭਿੰਡੀ। ਆਪਾਂ ਅੱਧਾ ਕਿਲੋ ਭਿੰਡੀ, ਬਿਲਕੁਲ ਤਾਜ਼ੀ ਸੌਫਟ ਭਿੰਡੀ ਲਈ ਹੈ। ਇਹਦੇ ਵਿੱਚ ਜਿਹੜੇ ਬੀਜ ਆ ਉਹ ਬਿਲਕੁਲ ਨਰਮ ਹੈ ਤੇ ਇਹਨੂੰ ਆਪਾਂ ਤਿਆਰ ਕਰਾਂਗੇ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਤਿੰਨ ਚਾਰ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਆ। ਹੁਣ ਪਾਣੀ ਆ ਜਿਹੜਾ ਆਪਾਂ ਨੇ ਇਹਦੇ ਚੰਗੀ ਤਰ੍ਹਾਂ ਦਸ ਕੁ ਮਿੰਟ ਰੱਖ ਕੇ ਚੰਗੀ ਤਰ੍ਹਾਂ ਸੁਕਾ ਤਾ ਤੇ ਆਪਾਂ ਇਹਨੂੰ ਤਿੰਨ ਕੁ ਘੰਟੇ ਪੱਖੇ ਦੇ ਥੱਲੇ ਜਿਹੜਾ ਚੰਗੀ ਤਰ੍ਹਾਂ ਸੁਕਾ ਲਿਆ। ਤੇ ਹੁਣ ਆਪਾਂ ਇਹਨੂੰ ਕੱਪੜੇ ਦੇ ਨਾਲ ਇੱਕ ਵਾਰੀ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਵਾਂਗੇ ਤਾਂ ਕਿ ਜਿਹੜੀ ਭਿੰਡੀ ਦੀ ਚਿਪਕਾਹਟ ਉਹ ਨਾ ਬਣੇ। ਆਪਾਂ ਭਿੰਡੀ ਦੀ ਜਿਹੜੀ ਡੰਡੀ ਹੁੰਦੀ ਹੈ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਉਹਦੇ ਵਿੱਚ ਜਿਹੜਾ ਪਾਣੀ ਆ ਉਹ ਆਸਾਨੀ ਨਾਲ ਨਹੀਂ ਸੁੱਕਦਾ। ਇਹਨੂੰ ਆਪਾਂ ਪੌਣੇ ਦੇ ਨਾਲ ਜਾਂ ਕਿਸੇ ਕਾਟਨ ਦੇ ਕੱਪੜੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਭਿੰਡੀ ਨੂੰ ਸਾਫ਼ ਕਰ ਲੈਣਾ। ਆਪਾਂ ਭਿੰਡੀ ਨੂੰ ਚੰਗੀ ਤਰ੍ਹਾਂ ਸੁਕਾ ਲਿਆ। ਹੁਣ ਆਪਾਂ ਭਿੰਡੀ ਨੂੰ ਦੋਨੋਂ ਸਾਈਡਾਂ ਤੋਂ ਜਿਹੜਾ ਕੱਟਤਾ। ਹੁਣ ਜਿਹੜੀ ਭਿੰਡੀ ਦਾ ਸਾਈਜ਼ ਲੰਬਾ ਹੈ ਉਹਨੂੰ ਆਪਾਂ ਗੱਭੇ ਤੇ ਦੋ ਹਿੱਸੇ ਕਰ ਲਵਾਂਗੇ ਤੇ ਜਿਹੜੀ ਭਿੰਡੀ ਦਾ ਸਾਈਜ਼ ਛੋਟਾ ਉਹਨੂੰ ਆਪਾਂ ਐਸੇ ਤਰ੍ਹਾਂ ਹੀ ਉਹਨਾਂ ਦੇ ਗੱਭੇ ਦੇ ਦੋ ਦੋ ਪੀਸ ਜਿਹੜੇ ਕਰ ਲੈਣੇ ਆ। ਇਹ ਭਿੰਡੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ, ਇਹਦੇ ਵਿੱਚ ਬਿਲਕੁਲ ਵੀ ਚਿਪਚਪਾਹਟ ਨਹੀਂ ਹੁੰਦੀ। ਤੇ ਦਹੀਂ ਭਿੰਡੀ ਬਣਾਉਣ ਵਾਸਤੇ ਅਸੀਂ ਇੱਕ ਬੜਾ ਚਮਚ ਜਿਹੜਾ ਉਹ ਜਿਹੜਾ ਤਾਜ਼ੇ ਦਹੀਂ ਦਾ ਲਿਆ ਤੇ ਇਹਦੇ ਵਿੱਚ ਆਪਾਂ ਨੇ ਦੋ ਚਮਚ ਜਿਹੜੇ ਪਾਏ ਆ ਪਾਣੀ ਦੇ। ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ, ਇੱਕ ਸਮੂਥ ਜਿਹਾ ਆਪਾਂ ਨੇ ਤਿਆਰ ਕਰ ਲੈਣਾ। ਤੇ ਜਿਹੜੇ ਆਪਾਂ ਨੇ ਮਸਾਲੇ ਆ ਉਹ ਆਪਾਂ ਦਹੀਂ ਦੇ ਵਿੱਚ ਪੰਦਰਾਂ ਕੁ ਮਿੰਟ ਪਹਿਲਾਂ ਆਪਾਂ ਨੇ ਦਹੀਂ ਦੇ ਵਿੱਚ ਘੋਲ ਕੇ ਰੱਖ ਦੇਣੇ। ਇੱਕ ਚਮਚ ਪਾਇਆ ਧਨੀਆ ਪਾਊਡਰ, ਇੱਕ ਚਮਚ ਪਾਇਆ ਆਪਾਂ ਨੇ ਜੀਰਾ ਪਾਊਡਰ ਤੇ ਇੱਕ ਚਮਚ ਪਾਇਆ ਆਪਾਂ ਨੇ ਦੇਗੀ ਮਿਰਚ ਤੇ ਇੱਕ ਚਮਚ ਪਾਇਆ ਆਪਾਂ ਨੇ ਸੌਂਫ ਦਾ ਪਾਊਡਰ। ਸੌਂਫ ਨੂੰ ਆਪਾਂ ਨੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਉਹਦਾ ਪਾਊਡਰ ਤਿਆਰ ਕਰ ਲਿਆ ਤੇ ਇੱਕ ਚਮਚ ਪਾਇਆ ਅਸੀਂ ਅਮਚੂਰ ਦਾ। ਇਹ ਆਪਾਂ ਨੇ ਪੰਦਰਾਂ ਮਿੰਟ ਪਹਿਲਾਂ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦੇਣੇ ਤਾਂ ਕਿ ਜਿਹੜੇ ਮਸਾਲੇ ਉਹ ਚੰਗੀ ਤਰ੍ਹਾਂ ਫੁੱਲ ਜਾਣਗੇ। ਦਹੀਂ ਮਸਾਲਾ ਬਣਾਉਣ ਵਾਸਤੇ ਜਿਹੜੀ ਸੌਂਫ ਹੈ ਉਹ ਬਹੁਤ ਜ਼ਰੂਰੀ ਹੈ, ਇਹਦੇ ਬਿਨਾਂ ਫਿਰ ਜਿਹੜੀ ਭਿੰਡੀ ਉਹ ਬਣ ਕੇ ਸਵਾਦ ਨਹੀਂ ਹੁੰਦੀ। ਤੇ ਦੇਖੋ ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਜਿਹੜਾ ਮਿਕਸ ਕਰਤਾ ਤੇ ਇੱਕ ਪਾਸੇ ਆਪਾਂ ਭਿੰਡੀ ਨੂੰ ਕਰਦੇ ਹਾਂ ਫਰਾਈ। ਆਪਾਂ ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਹਾਂ ਤੇ ਆਪਾਂ ਜਿਹੜਾ ਦੇਸੀ ਘੀ ਦਾ ਇੱਕ ਚਮਚ ਬੜਾ ਆਪਾਂ ਨੇ ਪਾਇਆ ਤੇ ਘਿਓ ਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰਕੇ ਉਹਦੇ ਵਿੱਚ ਆਪਾਂ ਨੇ ਦਸ ਮਿੰਟ ਜਿਹੜਾ ਭਿੰਡੀ ਨੂੰ ਸੇਕ ਲਵਾ ਲੈਣਾ।
ਭਿੰਡੀ ਨੂੰ ਆਪਾਂ ਨੇ ਫਰਾਈ ਕਰਨਾ ਜਦੋਂ ਤੱਕ ਭਿੰਡੀ ਦਾ ਜਿਹੜਾ ਕਲਰ ਆ ਉਹ ਹਲਕਾ ਜਿਹਾ ਬਰਾਊਨ ਨਾ ਹੋ ਜਾਵੇ। ਇਸ ਤਰੀਕੇ ਨਾਲ ਜੇ ਆਪਾਂ ਭਿੰਡੀ ਬਣਾਉਂਦੇ ਹਾਂ, ਭਿੰਡੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਤੇ ਆਪਾਂ ਇਹਨੂੰ ਲਗਾਤਾਰ ਜਿਹੜਾ ਹਿਲਾਉਣਾ। ਆਪਾਂ ਇੱਕ ਚਮਚ ਹੀ ਜਿਹੜਾ ਤੇਲ ਜਾਂ ਘਿਓ ਦਾ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਅਤੇ ਦੇਖੋ ਦਸ ਮਿੰਟ ਹੋ ਗਏ, ਭਿੰਡੀ ਦਾ ਜਿਹੜਾ ਕਲਰ ਆ ਉਹ ਬਦਲ ਗਿਆ। ਹੁਣ ਆਪਾਂ ਭਿੰਡੀਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ ਭਿੰਡੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਇਹਦੀ ਜਿਹੜੀ ਸਬਜ਼ੀ ਆ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਭਿੰਡੀ ਦੀ ਜਿਹੜੀ ਚਿਪਚਿਪਾਹਟ ਆ ਉਹ ਬਿਲਕੁਲ ਖਤਮ ਹੋ ਗਈ। ਆਪਾਂ ਉਸੇ ਪੈਨ ਦੇ ਵਿੱਚ ਇੱਕ ਬੜੀ ਕੜਛੀ ਸਰ੍ਹੋਂ ਦੇ ਤੇਲ ਘਿਓ ਦੀ ਗਰਮ ਕਰੀ ਹੈ, ਦੇਸੀ ਘਿਓ ਦੀ, ਅਤੇ ਇਹਦੇ ਵਿੱਚ ਆਪਾਂ ਨੇ ਇੱਕ ਚਮਚ ਜਿਹੜਾ ਪਾਇਆ ਜੀਰੇ ਦਾ। ਜੀਰੇ ਨੂੰ ਆਪਾਂ ਨੇ ਕਰ ਲਿਆ ਬਰਾਊਨ ਅਤੇ ਚਮਚ ਦਾ ਚੌਥਾ ਹਿੱਸਾ ਪਾਇਆ ਹਿੰਗ ਦਾ। ਹਿੰਗ ਨੂੰ ਆਪਾਂ ਨੇ ਭੁੰਨ ਲਿਆ। ਦਸ ਬਾਰਾਂ ਕਲੀਆਂ ਆਪਾਂ ਨੇ ਬਰੀਕ ਕੱਟ ਕੇ ਪਾਈਆਂ ਲਸਣ ਦੀਆਂ। ਲਸਣ ਆ ਜਿਹੜਾ ਆਪਾਂ ਨੇ ਇਹਨੂੰ ਬਰਾਊਨ ਕਰ ਲੈਣਾ, ਇਹਦਾ ਕੱਚਾਪਣਾ ਜਿਹੜਾ ਆਪਾਂ ਨੇ ਖਤਮ ਕਰ ਦੇਣਾ। ਲਸਣ ਆਪਾਂ ਨੇ ਚੀਰ ਕੇ ਹੀ ਪਾਉਣਾ, ਇਹਦਾ ਜਿਹੜਾ ਆਪਾਂ ਨੇ ਪੇਸਟ ਬਣਾ ਕੇ ਨਹੀਂ ਪਾਉਣਾ। ਅਤੇ ਲਸਣ ਆ ਜਿਹੜਾ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ, ਨਾਲ ਆਪਾਂ ਚੌਪ ਕਰੇ ਹੋਏ ਪਾਏ ਆ ਪਿਆਜ਼। ਇਹਨੂੰ ਆਪਾਂ ਬਰੀਕ ਬਰੀਕ ਵੀ ਕੱਟ ਸਕਦੇ ਹਾਂ। ਅਸੀਂ ਚੌਪਰ ਦੇ ਵਿੱਚ ਪਿਆਜ਼ਾਂ ਨੂੰ ਚੌਪ ਕਰ ਲਿਆ ਅਤੇ ਜਿਹੜਾ ਗੈਸ ਆਪਾਂ ਨੇ ਤੇਜ਼ ਕਰਿਆ ਹੋਇਆ, ਅਤੇ ਪਿਆਜ਼ ਆ ਦੇਖੋ ਸਾਡੇ ਜਿਹੜੇ ਹਲਕੇ ਜਿਹੇ ਬਰਾਊਨ ਹੋ ਗਏ। ਅਤੇ ਹੁਣ ਆਪਾਂ ਇਹਦੇ ਵਿੱਚ ਨਾਲ ਪਾ ਦੇਵਾਂਗੇ ਚੌਪ ਕਰੇ ਹੋਏ ਟਮਾਟਰ। ਇੱਕ ਬੜੇ ਸਾਈਜ਼ ਦਾ ਆਪਾਂ ਨੇ ਟਮਾਟਰ ਲਿਆ, ਕਿਉਂਕਿ ਸਾਡੀ ਭਿੰਡੀ ਹੈ ਜਿਹੜੀ ਉਹ ਅੱਧਾ ਕਿਲੋ ਆ, ਜ਼ਿਆਦਾ ਨਹੀਂ ਹੈ। ਉਹਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਇੱਕ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਚੌਪ ਕਰ ਲਿਆ। ਅਤੇ ਨਾਲ ਪਾਏ ਆਪਾਂ ਨੇ ਅਦਰਕ ਦਾ ਪੇਸਟ। ਅਦਰਕ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਦੇਖੋ ਮਸਾਲਾ ਜਿਹੜਾ ਆਪਣਾ ਨਾਲ ਦੀ ਨਾਲ ਭੁੱਜ ਕੇ ਤਿਆਰ ਹੋ ਗਿਆ। ਮਸਾਲੇ ਨੇ ਜਿਹੜਾ ਘਿਓ ਛੱਡਤਾ। ਹਾਂਜੀ, ਦੋ ਸਾਰੀਆਂ ਜਿਹੜੀਆਂ ਆਪਣੇ ਮਸਾਲੇ ਚੰਗੀ ਤਰ੍ਹਾਂ ਭੁੰਨ ਲਏ ਅਤੇ ਹੁਣ ਆਪਾਂ ਨੇ ਪਾਇਆ ਨਮਕ। ਜਦੋਂ ਆਪਾਂ ਨੇ ਭਿੰਡੀ ਨੂੰ ਫਰਾਈ ਕਰਿਆ ਤਾਂ ਉਹਦੇ ਵਿੱਚ ਵੀ ਆਪਾਂ ਨੇ ਅੱਧਾ ਚਮਚ ਨਮਕ ਦਾ ਪਾਇਆ ਤਾ, ਅਤੇ ਅੱਧਾ ਚਮਚ ਜਿਹੜਾ ਆਪਾਂ ਨੇ ਲੋੜ ਦੇ ਅਨੁਸਾਰ ਹੁਣ ਪਾਇਆ। ਅਤੇ ਨੂਣ ਆ ਜਿਹੜਾ ਆਪਾਂ ਨੇ ਨਮਕ ਉਹ ਬਹੁਤ ਧਿਆਨ ਦੇ ਨਾਲ ਪਾਉਣਾ, ਕਿਤੇ ਸਬਜ਼ੀ ਦੇ ਵਿੱਚ ਜਿਹੜਾ ਜ਼ਿਆਦਾ ਨਾ ਹੋ ਜਾਵੇ। ਹਾਂਜੀ, ਸਾਰੇ ਮਸਾਲੇ ਭੁੰਨ ਕੇ ਆਪਾਂ ਨੇ ਚਾਰ ਪੰਜ ਜਿਹੜੇ ਹਰੀ ਮਿਰਚ ਉਹਨੂੰ ਆਪਾਂ ਲੰਬੇ ਸ਼ੇਪ ਦੇ ਵਿੱਚ ਕੱਟ ਕੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ।
ਸਾਰੇ ਮਸਾਲੇ ਭੁੰਨਣ ਤੋਂ ਬਾਅਦ ਹੀ ਆਪਾਂ ਨੇ ਜਿਹੜੀ ਹਰੀ ਮਿਰਚ ਪਾਉਣੀ ਹੈ। ਆਪਾਂ ਨੇ ਇਹਦੇ ਵਿੱਚ ਲਾਲ ਮਿਰਚ ਪਾਊਡਰ ਨਹੀਂ ਪਾਇਆ ਤੇ ਇੱਕ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹਲਦੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਹੁਣ ਪਾਇਆ ਆਪਾਂ ਨੇ ਜਿਹੜੇ ਆਪਾਂ ਮਸਾਲੇ ਦਹੀਂ ਦੇ ਵਿੱਚ ਮਿਕਸ ਕਰੇ ਤੇ ਉਹ ਆਪਾਂ ਨੇ ਗੈਸ ਨੂੰ ਬੰਦ ਕਰਕੇ ਮਸਾਲੇ ਪਾਤੇ ਤੇ ਆਪਾਂ ਇਹਨਾਂ ਨੂੰ ਲਗਾਤਾਰ ਜਿਹੜਾ ਹਿਲਾਉਣਾ, ਨਹੀਂ ਤਾਂ ਜਿਹੜਾ ਦਹੀਂ ਆ ਉਹ ਫਟ ਜਾਂਦਾ। ਗੈਸ ਆਪਾਂ ਨੇ ਬੰਦ ਕਰਤਾ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਿਆ। ਨਾਲ ਪਾਇਆ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਤੇ ਆਪਾਂ ਨੇ ਗੈਸ ਨੂੰ ਦੁਬਾਰਾ ਜਿਹੜਾ ਬਾਲ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਵਾਂਗੇ। ਹੁਣ ਆਪਾਂ ਢੱਕ ਕੇ ਦਸ ਮਿੰਟ ਜਿਹੜਾ ਮਸਾਲੇ ਨੂੰ ਚੰਗੀ ਤਰ੍ਹਾਂ ਸੇਕ ਲਗਵਾ ਲਿਆ ਤੇ ਹਜੇ ਇਹਨੂੰ ਆਪਾਂ ਦਸ ਕੁ ਮਿੰਟ ਜਿਹੜਾ ਹੋਰ ਸੇਕ ਲਗਵਾਵਾਂਗੇ। ਦੇਖੋ, ਮਸਾਲਾ ਜਿਹੜਾ ਸਾਡਾ ਭੁੱਜ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਦਸ ਕੁ ਮਿੰਟ ਹੋਰ ਸੇਕ ਲਗਵਾਵਾਂਗੇ। ਹਾਂਜੀ, ਦੇਖੋ ਮਸਾਲਾ ਜਿਹੜਾ ਸਾਡਾ ਭੁੱਜ ਕੇ ਤਿਆਰ ਹੋ ਗਿਆ ਤੇ ਮਸਾਲੇ ਨੇ ਜਿਹੜਾ ਘਿਓ ਪੂਰੀ ਤਰ੍ਹਾਂ ਛੱਡਤਾ। ਹੁਣ ਜਿਹੜੀਆਂ ਆਪਾਂ ਨੇ ਫਰਾਈ ਕਰੀ ਹੋਈ ਭਿੰਡੀ ਆ, ਉਹ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣੀ ਹੈ। ਇਹ ਜਿਹੜੀ ਦਹੀਂ ਮਸਾਲਾ ਭਿੰਡੀ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਲਈ ਤਾਂ ਤੁਸੀਂ ਹਮੇਸ਼ਾ ਹੀ ਇਸੇ ਹੀ ਤਰੀਕੇ ਦੇ ਨਾਲ ਬਣਾਓਗੇ। ਤੇ ਦੇਖੋ, ਹੁਣ ਅਸੀਂ ਜਿਹੜੀ ਭਿੰਡੀ ਉਹ ਥੋੜ੍ਹੀ ਜਿਹੀ ਆਪਾਂ ਨੇ ਗਰੇਵੀ ਵਾਲੀ ਬਣਾਉਣੀ ਹੈ, ਤਾਂ ਕਰ ਇਹਦੇ ਵਿੱਚ ਆਪਾਂ ਜਿਹੜਾ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਹੁਣ ਆਪਾਂ ਪਾਣੀ ਪਾ ਕੇ ਭਿੰਡੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਜਿਹੜਾ ਦਸ ਮਿੰਟ ਸੇਕ ਲਗਾਵਾਂਗੇ। ਹੁਣ ਆਪਾਂ ਨੇ ਭਿੰਡੀ ਮਸਾਲੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰਤੀ। ਹੁਣ ਆਪਾਂ ਇਹਨੂੰ ਢੱਕਦੇ ਹਾਂ, ਦਸ ਮਿੰਟ ਆਪਾਂ ਸੇਕ ਲਗਵਾਉਂਦੇ ਹਾਂ। ਦੇਖੋ, ਭਿੰਡੀ ਪੂਰੀ ਤਰ੍ਹਾਂ ਬਣ ਕੇ ਜਿਹੜੀ ਤਿਆਰ ਹੋ ਗਈ। ਰਸ ਮਿਸੀ ਜੀ ਸਾਡੀ ਇਹ ਦਹੀਂ ਵਾਲੀ ਭਿੰਡੀ ਬਣ ਕੇ ਤਿਆਰ ਹੋਈ ਹੈ। ਇਹ ਖਾਣ ਵਿੱਚ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਭਿੰਡੀ ਆਪਾਂ ਕਈ ਤਰੀਕਿਆਂ ਨਾਲ ਬਣਾਉਂਦੇ ਹਾਂ, ਜੇ ਆਪਾਂ ਇਸ ਤਰੀਕੇ ਨਾਲ ਬਣਾਈਏ ਤਾਂ ਭਿੰਡੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਪਾਇਆ ਗਰਮ ਮਸਾਲਾ। ਗਰਮ ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀ ਕਰਿਆ ਕਰੋ। ਤੇ ਦੇਖੋ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਜਿਹੜੀ ਸਬਜ਼ੀ ਪਾ ਕੇ ਦਿਖਾਉਂਦੇ ਹਾਂ। ਤੇ ਸਬਜ਼ੀ ਦੇਖਣ ਦੇ ਵਿੱਚ ਬਹੁਤ ਹੀ ਵਧੀਆ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੋਈ ਹੈ। ਤੇ ਦੇਖੋ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਆਪਾਂ ਇੱਕ ਪਲੇਟ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਈ ਹੈ। ਸਬਜ਼ੀ ਸਾਡੀ ਬਿਲਕੁਲ ਤਿਆਰ ਹੈ। ਆਪਾਂ ਕਿਸੇ ਪਰੌਂਠੇ, ਪੂਰੀ ਜਾਂ ਕਿਸੇ ਵੀ ਚੀਜ਼ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਸਬਜ਼ੀ ਬਣਾਈ ਤਾਂ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।